ਆ ਜਾਂਦੇ ਵਿੱਚ।
ਐਸਐਸਪੀ ਸਾਹਿਬ ਡਾਕਟਰ ਨਾਨਕ ਸਿੰਘ ਦੀਆਂ ਹਦਾਇਤਾਂ ਦੇ ਤਹਿਤ ਜਿਹੜਾ ਇਹ ਜਿਹੜੀ ਮੁਹਿੰਮ ਚਲਾਈ ਹੋਈ ਆ, ਉਹਦੇ ਸਬੰਧ ਦੇ ਵਿੱਚ ਹੀ ਅਸੀਂ ਇਹ ਜਿਹੜੀ ਆ ਕਾਰਵਾਈ ਜਿਹੜੀ ਕਰ ਰਹੇ ਹਾਂ। ਇਨਫੋਰਮੇਸ਼ਨ ਆਈ ਸੀ ਕਿ 30 ਤਰੀਕ ਨੂੰ ਇੱਕ ਲੜਕੇ ਦੀ ਨਸ਼ੇ ਕਾਰਨ ਮੌਤ ਹੋ ਗਈ ਆ, ਜਿਹਨੂੰ ਹਸਪੀਟਲ ਨਾਭੇ ਦੇ ਸਰਕਾਰੀ ਹਸਪੀਟਲ ਦੇ ਵਿੱਚ ਬਾਡੀ ਨੂੰ ਲਿਜਾਇਆ ਗਿਆ ਆ। ਅਤੇ ਉਹਦੇ ਵਿੱਚ ਅਸੀਂ FIR number ਹੈਗਾ ਜੀ 14/25 ਅਤੇ ਅਸੀਂ ਅੰਡਰ ਸੈਕਸ਼ਨ 105 61 2 BNS ਦੇ ਤਹਿਤ FIR ਜਿਹੜੀ ਦਰਜ ਕੀਤੀ ਗਈ ਹੈ ਜੀ।
ਇਸ ਵਿੱਚ ਕੌਣ ਕੌਣ, ਕਿਹਦੀ ਕਿਹਦੀ ਇਨਵੋਲਵਮੈਂਟ ਪਾਈ ਗਈ ਹੈ? ਕੌਣ ਨਸ਼ਾ ਵੇਚ ਰਿਹਾ ਸੀ, ਕਿੱਥੋਂ ਲਿਆਇਆ ਸੀ ਨਸ਼ਾ?
ਇਹਦੇ ਵਿੱਚ ਮ੍ਰਿਤਕ ਲੜਕਾ ਜਿਹੜਾ, ਉਹਦੇ ਫਾਦਰ ਦੇ ਬਿਆਨਾਂ ਦੇ ਆਧਾਰ 'ਤੇ ਜਿਹੜੀ FIR ਜਿਹੜੀ ਦਰਜ ਕੀਤੀ ਗਈ ਹੈ ਜੀ। ਇਹਦੇ ਵਿੱਚ ਅਸੀਂ 7 ਜਾਣਿਆਂ ਦਾ ਨਾਮਜ਼ਦ ਕੀਤਾ ਆ, ਜਿਨ੍ਹਾਂ ਦੇ ਵਿੱਚੋਂ ਅਸੀਂ 4 ਜਾਣਿਆਂ ਨੂੰ ਰਾਉਂਡ ਅਪ ਕਰ ਲਿਆ ਜੀ।
ਕੌਣ ਕੌਣ ਹੈ?
ਕੀ ਨਾਮ ਕੀ ਨੇ ਜੀ ਇਹਨਾਂ ਦੇ?
ਉਹਨਾਂ ਦੇ ਨਾਮ ਹੈਗੇ ਆ ਜੀ ਜਸਵੀਰ ਉਰਫ ਕਾਲੀ, ਇਹਦੇ ਉੱਪਰ 13 FIR ਦਰਜ ਹੈਗੀਆਂ ਆ। ਚਰਨੋ ਪਤਨੀ ਮਲਕੀਤ ਸਿੰਘ, ਇਹਦੇ 'ਤੇ ਵੀ 8-10 FIR ਦਰਜ ਜਿਹੜੀਆਂ ਹੈਗੀਆਂ। ਇੱਕ ਹੈਗੀ ਜੀ ਮਨਜੀਤ ਪਤਨੀ ਫੌਜਾ ਸਿੰਘ, ਇਹਦੇ 'ਤੇ ਵੀ FIR ਪਹਿਲਾਂ ਹੈਗੀਆਂ। ਇੱਕ ਸਰਪੰਚਨੀ ਆ ਗੁਰਪ੍ਰੀਤ ਕੌਰ ਪੁੱਤਰੀ ਜਸਵੰਤ ਸਿੰਘ, ਰੋਟੀ ਛੰਨਾ ਦੀ ਇਹ ਸਰਪੰਚਨੀ ਆ, ਇਹਦੇ ਉੱਪਰ ਵੀ ਇੱਕ FIR ਜਿਹੜੀ ਹੈ SC act ਦੀ ਪਹਿਲਾਂ ਦਰਜ ਹੈਗੀ ਆ ਜੀ।
ਮੌਜੂਦਾ ਸਰਪੰਚ ਹੈ ਜੀ?
ਹਾਂਜੀ, ਇਹ ਮੌਜੂਦਾ ਜਿਹੜੀ ਸਰਪੰਚ ਆ।
ਇਸ ਦੀ ਕੀ ਇਨਵੋਲਵਮੈਂਟ ਹੈ ਜੀ?
ਤੇ ਹੁਣ ਕੀ ਰੋਲ ਸਾਹਮਣੇ ਆਇਆ ਜੀ ਇਹਦਾ, ਹੁਣ ਕਿਹੜਾ ਰੋਲ ਹੈ?
ਇਸ ਦੀ ਇਨਵੋਲਵਮੈਂਟ ਕੀ ਹੈ?
ਜਿਵੇਂ ਕਿ ਮ੍ਰਿਤਕ ਲੜਕਾ ਜਿਹੜਾ ਆ, ਉਹਦੇ ਫਾਦਰ ਨੇ ਬਿਆਨ ਦਿੱਤਾ ਸੀ ਵੀ ਰੋਟੀ ਪੁਲ ਤੋਂ ਜਿਹੜਾ ਨਸ਼ਾ ਜਿਹੜਾ ਪੂਰਾ ਮਤਲਬ ਵਿਕਦਾ ਆ ਅਤੇ ਮੇਰਾ ਬੱਚਾ ਵੀ ਜਿਹੜਾ ਕਿ ਉੱਥੋਂ ਨਸ਼ਾ ਲੈ ਕੇ ਆਉਂਦਾ ਸੀ। ਅਤੇ ਇਹਦਾ ਸਰਪੰਚਨੀ ਦਾ ਇਸ ਕਰਕੇ ਅਸੀਂ 120 ਦੇ ਵਿੱਚ ਦਰਜ ਰੱਖਿਆ, ਕਿਉਂਕਿ ਇਹ ਜਦੋਂ ਪੁਲਿਸ ਪਾਰਟੀ ਵੀ ਉੱਥੇ ਕਦੀ ਰੇਡ ਕਰਨ ਵੀ ਜਾਂਦੀ ਆ ਅਤੇ ਇਹ ਪੂਰੇ ਮਤਲਬ ਗਲਤ ਤਰੀਕੇ ਨਾਲ ਪੁਲਿਸ ਨੂੰ ਵੀ ਬੋਲਦੀ ਆ ਅਤੇ ਆਮ ਪਬਲਿਕ ਨੂੰ ਵੀ ਬੋਲਦੀ ਆ ਵੀ ਤੁਸੀਂ ਇੱਥੇ ਕਿਉਂ ਆਏ ਹੋ, ਕਿਉਂ ਰੇਡ ਕਰਨ ਆਏ ਹੋ, ਤੁਸੀਂ ਕਿਹੜੇ ਹੱਕ ਨਾਲ ਆਏ ਹੋ। ਪਲੱਸ ਇਹ ਜਦੋਂ ਕਿਸੇ ਨੂੰ ਅਸੀਂ FIR ਦੇ ਵਿੱਚ ਦਰਜ ਕਰ ਲੈਂਦੇ ਹਾਂ, ਉਹਨੂੰ ਉਹ ਜੇਲ੍ਹ ਚਲਾ ਜਾਂਦਾ ਆ, ਉਹਦੇ ਪਿੱਛੇ ਆ ਕੇ ਹਰ ਇੱਕ ਬੰਦੇ ਦੇ ਪਿੱਛੇ ਆ ਕੇ ਜਿੰਨੇ ਵੀ ਨਸ਼ੇ ਵਾਲਿਆਂ ਨੂੰ ਅਸੀਂ ਬੰਦ ਕੀਤਾ ਹੈ ਤਾਂ ਉਹਨਾਂ ਦੀਆਂ ਬੇਲ ਵਗੈਰਾ ਇਹ ਕਰਾਉਂਦੀ ਆ।
ਕੁਐਸਚਨ ਪੁੱਟ ਕਰਦੀ ਹੈ।
ਮੈਂ ਇਹਦੇ ਵਿੱਚ ਕੋਈ ਰਾਜਨੀਤੀ ਨਹੀਂ ਲੈ ਕੇ ਆਉਂਗੀ ਜੀ। ਜੋ ਸਾਨੂੰ ਇਨਫੋਰਮੇਸ਼ਨ ਆਈ ਆ, ਉਹਦੇ ਆਧਾਰ 'ਤੇ ਅਸੀਂ FIR ਦਰਜ ਕੀਤੀ ਆ ਅਤੇ ਇਹਦੇ ਕੋਲ ਜਿਹੜੀ ਆ ਸਾਨੂੰ ਜਿਹੜੀ ਆ ਰਿਕਵਰੀ ਵੀ ਕੁਛ ਜਿਹੜੀ ਆ ਪੈਸਿਆਂ ਦੀ ਡਰੱਗ ਮਨੀ ਆ ਜਿਹੜੀ, ਉਹ ਵੀ ਰਿਕਵਰ ਅਸੀਂ ਕੀਤੀ ਗਈ ਆ। ਇਹ ਜਦੋਂ ਕਿਸੇ ਨੂੰ ਛਡਾਉਂਦੀ ਆ ਤਾਂ ਉਹਦੇ ਤੋਂ ਪੈਸੇ ਦੀ ਮੰਗ ਕਰਦੀ ਆ। ਹੁਣ ਵੀ ਜਿਹੜੇ ਅਸੀਂ 3 ਜਾਣੇ FIR ਦੇ ਵਿੱਚ ਅਰੈਸਟ ਕੀਤੇ ਆ, ਉਹਨਾਂ ਨੂੰ ਛਡਾਉਣ ਤੋਂ ਇਹਨੇ 20,000 ਰੁਪਏ ਡਰੱਗ ਮਨੀ ਦੀ ਮੰਗ ਕੀਤੀ ਸੀ ਅਤੇ ਬਾਕੀਆਂ ਕੋਲੋਂ ਵੀ ਇਹਨੇ ਜਿਹੜੇ ਐਸੈਂਸੀ ਆ ਜਿਹੜੇ, ਉਹਨਾਂ ਨੇ ਵੀ ਕਬੂਲ ਕੀਤਾ ਆ ਵੀ ਜਦੋਂ ਸਾਨੂੰ ਇਹ ਬੇਲ ਕਰਾਉਂਦੀ ਆ ਜਾਂ ਸਾਡੇ ਪਿੱਛੇ ਆਉਂਦੀ ਆ ਤਾਂ ਇਹ ਸਾਡੇ ਕੋਲ 30-30 ਹਜ਼ਾਰ ਰੁਪਏ ਦੀ ਮੰਗ ਕਰਦੇ ਆ।
ਅੱਜ ਅਸੀਂ ਪੁਲਿਸ ਰਿਮਾਂਡ ਲੈਣਾ ਹੈ ਜੀ। ਉਸ ਤੋਂ ਬਾਅਦ ਅਸੀਂ ਇਹਦੇ ਘਰ ਦੀ ਵੀ ਸਰਚ ਕਰਾਂਗੇ। ਸਾਨੂੰ ਆਸ ਹੈ ਵੀ ਇਹਦੇ ਘਰੋਂ ਕੁਛ ਨਾ ਕੁਛ ਸਾਨੂੰ ਹੋਰ ਵੀ ਮਿਲ ਸਕਦਾ ਹੈ। ਮੈਂ ਤਾਂ ਇਹੀ ਕਹੂੰਗੀ ਕਿ ਜਦੋਂ ਆਪਾਂ ਕਿਸੇ ਨੂੰ ਸਰਪੰਚ ਚੁਣਦੇ ਹਾਂ, ਉਹਦੇ ਵਿੱਚ ਲੋਕਾਂ ਦਾ ਬਹੁਤ ਵੱਡਾ ਰੋਲ ਹੁੰਦਾ ਆ, ਕਿਉਂਕਿ ਉਹੀ ਚੁਣਦੇ ਆ, ਉਹੀ ਸਰਪੰਚ ਬਣਾਉਂਦੇ ਆ। ਪਹਿਲਾਂ ਚੰਗੀ ਨਾਲ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਵੀ ਇਸ ਬੰਦੇ ਦੀ ਬੈਕਗਰਾਊਂਡ ਕੀ ਆ, ਇਹ ਕਿਵੇਂ ਦਾ ਆ, ਹੈ ਨਾ। ਜੇ ਆਪਾਂ ਆਪਣੇ ਸਮਾਜ ਨੂੰ ਕਲੀਨ ਕਰਨਾ ਆ ਤਾਂ ਇੱਦਾਂ ਦੇ ਲੋਕਾਂ ਨੂੰ ਵੀ ਆਪਾਂ ਨੂੰ ਕਲੀਨ ਕਰਨਾ ਪਊਗਾ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੂੰਗੀ ਵੀ ਪੁਲਿਸ ਬੜੀ ਮਿਹਨਤ ਕਰਕੇ ਉਸ ਬੰਦੇ ਤੱਕ ਪਹੁੰਚਦੀ ਆ। ਅਸੀਂ ਦਿਨ ਰਾਤ ਡਿਊਟੀ ਕਰਦੇ ਹਾਂ, ਤੁਸੀਂ ਵੀ ਪ੍ਰੈਸ ਵਾਲੇ ਹੋ, ਤੁਸੀਂ ਵੀ ਦਿਨ ਰਾਤ ਡਿਊਟੀ ਕਰਦੇ ਹੋ, ਹੈ ਨਾ। ਤਾਂ ਉਸੇ ਤਰ੍ਹਾਂ ਅਸੀਂ ਆਪਣੀ ਦਿਨ ਰਾਤ ਡਿਊਟੀ ਕਰਕੇ ਉਸ ਬੰਦੇ ਤੱਕ ਪਹੁੰਚਦੇ ਹਾਂ, ਉਹਨੂੰ ਅਰੈਸਟ ਕਰਦੇ ਹਾਂ, ਅਤੇ ਪਰ ਪਿੱਛੇ ਇੱਦਾਂ ਦੇ ਬੰਦੇ ਆ ਕੇ ਉਹਨਾਂ ਨੂੰ ਛੁਡਾ ਕੇ ਉਹਨਾਂ ਦੇ ਜ਼ਮਾਨਤਾਂ ਕਰਾਉਂਦੇ ਆ, ਤਾਂ ਸਾਡੀ ਪੂਰੀ ਮਿਹਨਤ 'ਤੇ ਜਿਹੜਾ ਪਾਣੀ ਫੇਰ ਦਿੱਤਾ ਜਾਂਦਾ ਹੈ। ਜੀ ਅਸੀਂ ਡੀਸੀ ਸਾਹਿਬ ਨੂੰ ਵੀ ਇਹਦੇ ਬਾਰੇ ਨਾ ਲਿਖਾਂਗੇ ਵੀ ਇਹਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਉਹ ਜ਼ਰੂਰ ਇਹਨਾਂ 'ਤੇ ਕਰਨ।